ਬਾਈਵਾਂ ਹੁਕਮ ਹੈ, ਧਨ, ਜਵਾਨੀ, ਕੁਲ–ਜਾਤ ਦਾ ਮਾਣ ਨਹੀਂ ਕਰਨਾ। ਅਸੀਂ ਕਈ ਵੇਲੇ ਕਹਿ ਦਿੰਦੇ ਹਾਂ, ਲਓ ਜੀ ਭਾਈ, ਮੈਂ ਹੁਣ ਇੱਥੇ ਨਾਮ ਤਾਂ ਨਹੀਂ ਲੈਣਾ। ਅਸੀਂ ਬਹੁਤ ਅਸੀਂ ਇੱਥੇ ਪੜ੍ਹਦੇ ਤਾਂ ਜ਼ਰੂਰ ਆ, ਮੱਥਾ ਤਾਂ ਭਗਤ ਰਵਿਦਾਸ ਨੂੰ ਵੀ ਟੇਕਦੇ ਆ, ਪਰ ਜੇ ਭਗਤ ਰਵਿਦਾਸ ਦੇ ਬੱਚੇ ਆ ਜਾਣ ਨਾ, ਅੱਗੇ ਉਪਰਾਲਾ ਕੀਤਾ ਗਿਆ ਇੱਕ ਪ੍ਰਬੰਧਕ ਕਮੇਟੀ ਵੱਲੋਂ ਖੰਡਵੇ ਦੇ ਵਿੱਚ ਕਬੀਰ ਸਾਹਿਬ ਜੀ ਦਾ ਬਣਾਇਆ ਗਿਆ, ਰਵਿਦਾਸ ਜੀ ਦਾ। ਮੈਨੂੰ ਦੱਸਿਆ ਕੰਨਾਂ ਦੇ, ਮੈਂ ਪੰਜਾਬ ਸੀ ਉਸ ਵੇਲੇ, ਫੋਨ ਆਇਆ, ਕਹਿੰਦੇ ਚਮਾਰਾਂ ਨੂੰ ਗੁਰਦੁਆਰੇ ਬੁਲਾ ਲਿਆ। ਉਹ ਤੁਹਾਡੇ ਗੁਰੂ ਨੇ ਬਿਠਾਇਆ ਇੱਥੇ ਗੁਰੂ ਰਵਿਦਾਸ ਜੀ ਨੂੰ। ਸਤਿਗੁਰੂ ਕਹਿੰਦੇ ਆ, ਧਨ, ਜਵਾਨੀ ਦਾ, ਕੁਲ–ਜਾਤ ਦਾ ਮਾਣ ਨਹੀਂ ਕਰਨਾ। ਇਹ ਅਸੀਂ ਭਾਵੇਂ ਕਹਿੰਦੇ ਜ਼ਰੂਰ ਆ ਵੀ ਸਤਿਗੁਰੂ ਜੀ ਨੇ ਸਾਰੀਆਂ ਵਿੱਥਾਂ ਖਤਮ ਕਰ ਦਿੱਤੀਆਂ, ਪਰ ਸਾਡੇ ਵਿੱਚ ਹੈ। ਪੰਜਾਬ ਵਿੱਚ ਚਲੇ ਜਾਓ, ਇੱਕ ਪਿੰਡ ਦੇ ਵਿੱਚ ਪੰਜ ਪੰਜ ਗੁਰਦੁਆਰੇ ਆ, ਜੱਟਾਂ ਦਾ ਆ, ਚਮਾਰਾਂ ਦਾ ਆ, ਭਾਪਿਆਂ ਦਾ ਆ, ਫਲਾਨਿਆਂ ਦਾ। ਗੁਰ ਗੁਰੂ ਗ੍ਰੰਥ ਸਾਹਿਬ ਦਾ ਗੁਰਦੁਆਰਾ ਕਿਹੜਾ ਹੈ? ਬਹੁਤ ਵੱਡੀ ਲਹਿਰ ਚੱਲੀ ਸੀ, ਸਿੰਘ ਸਭਾ ਲਹਿਰ, ਉਹਦੇ ਵਿੱਚ ਕਿਸੇ ਦਾ ਨਾਮ ਨਹੀਂ। ਸ੍ਰੀ ਗੁਰੂ ਸਿੰਘ ਸਭਾ ਲਹਿਰ, ਇਹ ਗੁਰਦੁਆਰੇ ਦਾ ਨਾਮ ਹੋਣਾ ਚਾਹੀਦਾ। ਇਹ ਫਲਾਣੇ ਦਾ ਗੁਰਦੁਆਰਾ, ਫਲਾਣੇ ਦਾ ਗੁਰਦੁਆਰਾ। ਅੱਜ ਬੰਦਿਆਂ ਦੇ ਨਾਮ ਤੇ, ਜਿੱਦਾਂ ਮੰਦਰ ਹੁੰਦੇ ਸੀ ਗੁਰਦੁਆਰੇ ਬੰਦਿਆਂ ਦੇ ਨਾਮ ਤੇ ਬਣ ਗਏ, ਜਿਹਨੇ ਜ਼ਿਆਦਾ ਪੈਸਾ ਦਿੱਤਾ ਉਹਦਾ ਨਾਮ ਹੋ ਗਿਆ। ਇੱਥੇ ਤਾਂ ਜਾਤ ਕੋਲ ਵੀ ਅਸੀਂ ਵੱਡੀ ਜਾਤੀ ਦੇ ਹਾਂ, ਇੱਥੇ ਤਾਂ ਸਾਰੇ ਹੀ ਬਰਾਬਰ ਹਨ, ਸਾਰਿਆਂ ਨੂੰ ਬਰਾਬਰ ਦੇ ਮਾਣ ਦਿੱਤਾ ਹੈ। ਮਾਣ ਕਿੱਥੇ ਕਰਨਾ ਹੈ? ਮਾਣ ਕਰਨਾ ਹੈ, ਮੈਨੂੰ ਸਿੱਖ ਹੋਣ ਤੇ ਮਾਣ ਹੈ, ਇਸ ਚੀਜ਼ ਦਾ ਮਾਣ ਕਰਨਾ ਹੈ, ਪ੍ਰਾਊਡ ਕਰਨਾ ਹੈ। ਪ੍ਰਾਊਡ ਮਤਲਬ ਈਗੋ ਨਹੀਂ ਹੈ, ਪ੍ਰਾਊਡ ਕਰਨਾ, ਮਾਣ ਕਰਨਾ ਹੈ, ਮੈਨੂੰ ਸਿੱਖ ਹੋਣ ਤੇ ਮਾਣ ਹੈ। ਇਹ ਜ਼ਰੂਰ ਆਪਣੇ ਮਨ ਦੇ ਵਿੱਚ ਰੱਖੋ, ਕਿਉਂਕਿ ਜਿਹੜੇ ਲੋਕ ਆਪਣੇ ਧਨ ਦਾ ਹੰਕਾਰ ਕਰਦੇ ਆ, ਪੈਸੇ ਨਾਲ ਪੈਸਾ ਸਿੱਟੋ, ਜੋ ਮਰਜ਼ੀ ਕਰ ਲਓ, ਪੈਸੇ ਨਾਲ ਆਹ ਖਰੀਦ ਲਿਆਂਗੇ, ਫਲਾਣੇ ਨਾਲ ਫਾਇਰ ਕਰ ਦਿਆਂਗੇ, ਕੁਛ ਨਹੀਂ ਹੁੰਦਾ ਭਾਈ। ਸੁਕਰਾਤ ਦੇ ਕੋਲ ਇੱਕ ਬਹੁਤ ਵੱਡਾ ਬਹੁਤ ਵੱਡਾ ਆਪਣੇ ਆਪ ਨੂੰ ਕਹਾਉਣ ਵਾਲਾ ਸੇਠ ਪਹੁੰਚ ਗਿਆ ਸੁਕਰਾਤ ਦੇ ਕੋਲ। ਸੁਕਰਾਤ ਯੂਨਾਨ ਦੇਸ਼ ਦਾ ਬਹੁਤ ਵੱਡਾ ਫਿਲਾਸਫਰ ਸੀ, ਸੰਤ ਸੀ, ਬਹੁਤ ਵੱਡਾ, ਜੋ ਕਹਿ ਦਿਓ ਘੱਟ ਸੀ। ਉਹਦੇ ਘਰ ਚਲਾ ਗਿਆ। ਸੁਕਰਾਤ ਨੇ ਉਹਨੂੰ ਦੇਖਿਆ ਨਹੀਂ। ਉਹ ਸੇਠ ਨੂੰ ਬੜਾ ਗੁੱਸਾ ਆਇਆ ਵੀ ਇੰਨੇ ਪੈਸੇ ਵਾਲਾ ਬੰਦਾ ਮੈਂ ਤੇ ਮੈਨੂੰ ਦੇਖਿਆ ਨਹੀਂ। ਬੜੇ ਗੁੱਸੇ ਨਾਲ ਬੋਲਿਆ ਸੁਕਰਾਤ ਨੂੰ, ਤੂੰ ਕਦਰ ਨਹੀਂ ਕੀਤੀ, ਮੈਂ ਤੇਰੇ ਘਰ ਆਇਆ। ਕਹਿੰਦਾ ਤੁਸੀਂ ਕੌਣ? ਕਹਿਣ ਲੱਗਾ ਮੈਂ ਐਡਾ ਵੱਡਾ ਸੇਠ, ਮੇਰੇ ਇੰਨੀਆਂ ਇੰਨੀਆਂ ਫੈਕਟਰੀਆਂ ਚੱਲਦੀਆਂ, ਮੇਰੇ ਕੋਲ ਇੰਨੀ ਇੰਨੀ ਜ਼ਮੀਨ ਜਾਇਦਾਦ ਹੈ। ਕਹਿੰਦਾ ਬੈਠੋ। ਸੁਕਰਾਤ ਕਹਿੰਦਾ ਬੈਠੋ। ਸੁਕਰਾਤ ਨੇ ਦੁਨੀਆ ਦਾ ਨਕਸ਼ਾ ਲਿਆਂਦਾ, ਟੇਬਲ ਤੇ ਰੱਖ ਦਿੱਤਾ। ਸੇਠ ਜੀ ਦੱਸੋ ਤੁਹਾਡਾ ਘਰ ਕਿੱਥੇ ਹੈ?
ਹੁਣ ਉਹ ਦੁਨੀਆ ਦੇ ਨਕਸ਼ੇ ਵਿੱਚ ਦੇਸ਼ ਮਿਲ ਸਕਦੇ ਆ, ਸਟੇਟਾਂ ਮਿਲ ਸਕਦੀਆਂ, ਤੇ ਹੁਣ ਤੇਰਾ ਘਰ ਕਿੱਥੋਂ ਮਿਲਣਾ? ਉਹ ਕਹਿਣ ਲੱਗੇ, ਸੇਠ ਜੀ ਉਦਣ ਕਿਉਂ ਮੈਂ ਵੱਡਾ ਹਾਂ, ਉਦਣ ਮਾਣ ਕਰਿਓ ਆ ਕੇ ਜਿੱਦਣ ਇਸ ਨਕਸ਼ੇ ਵਿੱਚ ਤੁਹਾਡਾ ਨਾਮ ਆ ਜਾਏਗਾ। ਕਾਹਦਾ ਮਾਣ ਕਰਦੇ ਹੋ? ਇੱਕਦਮ ਠੰਡਾ ਕਰ ਦਿੱਤਾ। ਅਸੀਂ ਤਾਂ ਕੁਛ ਵੀ ਨਹੀਂ ਹਾਂ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ, ਸਰਬ ਸੋਇਨ ਕੀ ਲੰਕਾ ਹੋਤੀ। ਉਹਦੇ ਤਾਂ ਇੱਕ ਲੱਖ ਪੂਤ ਸਵਾ ਲੱਖ, ਇੱਥੇ ਤਾਂ ਇੱਕ ਦੋ ਹੀ ਹੈ, ਤੇ ਕਾਹਦਾ ਮਾਣ ਹੈ? ਗੁਰੂ ਕਹਿੰਦੇ ਧਨ ਜਵਾਨੀ ਦਾ, ਕੁਲ–ਜਾਤ ਦਾ ਮਾਣ ਨਹੀਂ ਕਰਨਾ। ਕਾਹਦਾ ਮਾਣ ਕਰਨਾ? ਕਿ ਮੈਨੂੰ ਸਿੱਖ ਹੋਣ ਤੇ ਮਾਣ ਹੈ। ਮੈਨੂੰ ਇਸ ਸਿੱਖ ਹੋਣ ਤੇ ਕਿਉਂ ਮਾਣ ਹੈ? ਮੈਨੂੰ ਇਸ ਕਰਕੇ ਮਾਣ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ। ਮੇਰਾ ਗੁਰੂ ਗ੍ਰੰਥ ਸਾਹਿਬ ਸਾਰੀਆਂ ਜਾਤਾਂ ਪਾਤਾਂ ਨੂੰ ਖਤਮ ਕਰ ਰਿਹਾ। ਪੈਂਤੀ ਮਹਾਂਪੁਰਸ਼ ਹੈ, ਉਹਨਾਂ ਦੀ ਬਾਣੀ ਵੀ ਹੈ ਜਿਹਨਾਂ ਲੋਕਾਂ ਨੇ ਮੰਦਰ ਵਿੱਚੋਂ ਧੱਕੇ ਮਾਰ ਦਿੱਤੇ। ਉਹਨਾਂ ਦੀ ਵੀ ਬਾਣੀ ਹੈ ਜਿਨ੍ਹਾਂ ਨੇ ਰੱਬ ਦੀ ਗੱਲ ਕੀਤੀ ਹੈ। ਸੱਤ ਭਗਤਾਂ ਵਿੱਚੋਂ, ਪੰਦਰਾਂ ਭਗਤਾਂ ਵਿੱਚੋਂ ਸੱਤ ਬ੍ਰਾਹਮਣ ਭਗਤ ਆ। ਜੱਟਾ ਧੰਨ ਭਗਤ ਧੰਨਾ ਜੀ ਜੱਟ ਆ, ਭਗਤ ਨਾਮਦੇਵ ਜੀ ਛੀਂਬੇ ਆ, ਕਬੀਰ ਜੀ ਜੁਲਾਹੇ ਆ। ਇੱਥੇ ਜਾਤ ਖਤਮ ਕਰ ਦਿੱਤੀ, ਇੱਥੇ ਇੱਕ ਬਣਾ ਦਿੱਤਾ ਗੁਰੂ ਸਾਹਿਬ ਨੇ, ਇੱਕ ਜਿਹੜਾ ਨੇ ਇੱਕ ਦੀ ਗੱਲ ਕੀਤੀ ਹੈ। ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ, ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ। ਇਸ ਮੇਰੇ ਇਤਿਹਾਸ ਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ ਦੇ ਉਹ ਸ਼ਹੀਦ ਹੋ ਜਾਂਦੇ, ਪਰ ਆਪਣੇ ਧਰਮ ਨੂੰ ਨਹੀਂ ਤਿਆਗਦੇ। ਮੈਨੂੰ ਇਸ ਕਰਕੇ ਮੈਨੂੰ ਸਿੱਖ ਹੋਣ ਤੇ ਮਾਣ ਹੈ, ਮੈਨੂੰ ਆਪਣੇ ਇਤਿਹਾਸ ਤੇ ਮਾਣ ਹੈ, ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ। ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਆਪਣੇ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾ ਲੈਂਦੀਆਂ ਹਨ, ਪਰ ਆਪਣੇ ਧਰਮ ਨੂੰ ਨਹੀਂ ਤਿਆਗਦੀਆਂ। ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ, ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ। ਇਹ ਜਿਸ ਤਰ੍ਹਾਂ ਹੁਣ ਭਾਈ ਸਾਹਿਬ ਜੀ ਤੁਹਾਨੂੰ ਦੱਸ ਰਹੇ ਸਨ, ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਿਹਾ। ਸ਼ਿਕਾਇਤ ਹੁੰਦੀ ਆ, ਕਲਗੀਧਰ ਪਾਤਸ਼ਾਹ ਮਹਾਰਾਜ ਮਲਮ ਪੱਟੀ ਵੀ ਦਿੰਦੇ ਆ ਕਿ ਜਿੱਥੇ ਜ਼ਖਮ ਦਿਖਣ ਉੱਥੇ ਜ਼ਖਮਾਂ ਤੇ ਮਲਮ ਵੀ ਲਾਇਓ, ਪੱਟੀ ਵੀ ਕਰਦੇ ਹੋ। ਇਸ ਕਰਕੇ ਮੈਨੂੰ ਸਿੱਖ ਹੋਣ ਤੇ ਮਾਣ ਹੈ। ਇੱਦਾਂ ਦਾ ਧਰਮ ਮੈਂ ਨਹੀਂ ਦੇਖਿਆ, ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ। ਮੈਨੂੰ ਇਸ ਕਰਕੇ ਮਾਣ ਹੈ, ਮੇਰਾ ਸਿੱਖੀ ਸਰੂਪ, ਮੇਰੀ ਦਸਤਾਰ ਲੱਖਾਂ ਦੇ ਵਿੱਚੋਂ ਪਹਿਚਾਣੀ ਜਾਂਦੀ ਹੈ। ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ। ਮੈਨੂੰ ਮਾਣ ਹੈ ਕਿ ਮੇਰੇ ਗੁਰੂ ਨੇ ਮੈਨੂੰ ਦੁਨੀਆ ਦੇ ਵਿੱਚ ਬਹੁਤ ਵੱਡਾ ਬਣਾ ਦਿੱਤਾ। ਕਹਿੰਦੇ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਉ। ਸਾਹਿਬਾ ਅਸੀਂ ਨਿਮਾਣੇ, ਅਸੀਂ ਨਿਗੂਣੇ, ਸਾਡੇ ਤੇ ਉਪਕਾਰ ਕਮਾ ਕੇ ਸਾਨੂੰ ਆਪਣਾ ਰੂਪ ਦੇ ਗਿਆ, ਸਾਡੇ ਸਿਰ ਦਸਤਾਰ ਸਜਾ ਕੇ। ਅੱਜ ਹਜ਼ਾਰਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ ਵੀ ਸਿੱਖ ਪਛਾਣਿਆ ਜਾਂਦਾ ਹੈ ਤੇ ਲੋਕੀ ਆਵਾਜ਼ ਮਾਰਦੇ, ਸਰਦਾਰ ਜੀ ਕਹਿ ਕੇ ਬੁਲਾਉਂਦੇ ਹਨ। ਇਸ ਕਰਕੇ ਮੈਨੂੰ ਸਿੱਖ ਹੋਣ ਤੇ ਮਾਣ ਹੈ, ਮੈਨੂੰ ਪ੍ਰਾਊਡ ਹੈ, ਈਗੋ ਨਹੀਂ ਹੈ, ਮੈਨੂੰ ਪ੍ਰਾਊਡ ਹੈ, ਮੈਨੂੰ ਮਾਣ ਹੈ ਮੈਂ ਸਿੱਖ ਹਾਂ, ਮੈਂ ਸਿੱਖਾਂ ਦੇ ਘਰ ਜਨਮ ਹੋਇਆ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਇਹ ਮੈਨੂੰ ਇਸ ਕਰਕੇ ਮਾਣ ਹੈ, ਇੱਥੇ ਕਿਸੇ ਨੂੰ ਨਹੀਂ ਰੋਕਿਆ ਜਾਂਦਾ ਗੁਰੂ ਘਰ ਵਿੱਚ ਆਉਣ ਲਈ, ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ, ਸਭ ਨੂੰ ਬਰਾਬਰ ਦਾ ਸਨਮਾਨ ਦਿੱਤਾ ਜਾਂਦਾ। ਇਸ ਕਰਕੇ ਮੈਨੂੰ ਸਿੱਖ ਹੋਣ ਤੇ ਮਾਣ ਹੈ। ਆਖਰੀ ਬੇਨਤੀ ਕਰਕੇ ਮੈਂ ਸਮਾਪਤੀ, ਮੇਰਾ ਸਮਾਂ ਨਜ਼ਦੀਕ ਆ ਗਿਆ ਕਥਾ ਦਾ, ਕਿਉਂਕਿ ਮੇਰੀ ਮੈਨੂੰ ਸਿੱਖ ਹੋਣ ਤੇ ਮਾਣ ਹੈ। ਆਚਰਣ ਆਚਰਣ ਜਿਹੜਾ ਹੈ, ਤੁਸੀਂ ਹਰੀ ਸਿੰਘ ਨਲੂਏ ਦਾ ਨਾਮ ਸਾਰਿਆਂ ਨੇ ਸੁਣਿਆ, ਬਹੁਤ ਬਹਾਦਰ ਸੀ। ਅੱਜ ਲੋਕੀ ਡਰਦੇ ਨੇ, ਅਫਗਾਨੀਆਂ ਸਿੱਖ ਸਿੱਖਾਂ ਦੇ ਉੱਪਰ ਵੀ ਹਮਲੇ ਕੀਤੇ ਜਾ ਰਹੇ ਆ। ਅਫਗਾਨੀਆਂ ਦੀਆਂ ਜਿਹੜੀਆਂ ਮਾਵਾਂ ਹੁੰਦੀਆਂ ਸੀ ਨਾ, ਬੱਚਿਆਂ ਨੂੰ ਕਹਿੰਦੇ ਸੀ ਸੌਂ ਜਾ, ਨਲੂਆ ਆ ਜਾਏਗਾ। ਬੜਾ ਬਹਾਦਰ ਸੀ। ਉਹਦੀ ਜਿਹੜੀ ਬਹਾਦਰੀ ਪੰਜਾਬ ਤੋਂ ਲੈ ਕੇ ਜਮਰੌਦ ਤੱਕ ਚੱਲਦੀ ਸੀ। ਕੰਵਰ ਨੌ ਨਿਹਾਲ ਸਿੰਘ ਦਾ ਸ਼ਾਦੀ ਸੀ ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ, ਉੱਥੇ ਨਹੀਂ ਪਹੁੰਚਿਆ ਵੀ ਮੈਂ ਜਮਰੌਦ ਰਹਿਣਾ ਹੈ। ਉੱਥੇ ਨਾ ਇੱਕ ਪਠਾਨ ਦੀ ਘਰਵਾਲੀ ਹਰੀ ਸਿੰਘ ਨਲੂਏ ਦੀਆਂ ਸਿਫਤਾਂ ਸੁਣ ਕੇ, ਉਹਦੀ ਬਹਾਦਰੀ ਸੁਣ ਕੇ, ਇੱਥੇ ਅੰਮ੍ਰਿਤ ਵੇਲੇ ਦਾ ਸਮਾਂ ਸੀ, ਥੋੜਾ ਥੋੜਾ ਹਨੇਰਾ ਸੀ, ਉੱਥੇ ਪਹੁੰਚ ਗਈ। ਸਿੱਖਾਂ ਨੇ ਪੁੱਛਿਆ ਜਿਹੜੇ ਬਾਹਰ ਪਹਿਰੇ ਤੇ ਖੜੇ ਸੀ, ਬੀਬੀ ਕੌਣ ਹੈ? ਕਹਿੰਦੀ ਮੈਂ ਤੁਹਾਡੇ ਜਥੇਦਾਰ ਨੂੰ ਮਿਲਣਾ, ਹਰੀ ਸਿੰਘ ਨਲੂਏ ਨੂੰ ਮਿਲਣਾ। ਹਰੀ ਸਿੰਘ ਨਲੂਆ ਇਸ਼ਨਾਨ ਕਰਕੇ ਨਿਤਨੇਮ ਕਰ ਰਹੇ ਸਨ। ਜਾ ਕੇ ਸਿੱਖ ਨੇ ਬੇਨਤੀ ਕੀਤੀ, ਕੋਈ ਬੀਬੀ ਹੈ, ਮੁਸਲਮਾਨ ਹੈ, ਪਠਾਨ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ। ਕਹਿਣ ਲੱਗੇ ਮੈਂ ਥੋੜੀ ਦੇਰ ਬਾਅਦ ਭੇਜ ਦਿਓ। ਨਿਤਨੇਮ ਹੋ ਗਿਆ। ਹਰੀ ਸਿੰਘ ਨਲੂਏ ਨੇ ਕਿਹਾ ਜੀ ਆਇਆਂ ਨੂੰ, ਹਾਂ ਬੀਬੀ ਦੱਸ ਕੀ ਤਕਲੀਫ ਹੈ? ਉਹ ਕਹਿਣ ਲੱਗੀ ਬੈਠਣ ਵਾਸਤੇ ਨਹੀਂ ਕਹੇਗਾ। ਕਹਿਣ ਲੱਗਾ ਬੈਠੋ। ਹਰੀ ਸਿੰਘ ਨਲੂਏ ਨੇ ਪਲੰਘ ਤੇ ਬਿਠਾਇਆ। ਬੀਬੀ ਕੀ ਚਾਹੀਦਾ ਹੈ? ਉਹ ਕਹਿਣ ਲੱਗੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ। ਤੇ ਹਰੀ ਸਿੰਘ ਨਲੂਆ ਕਹਿੰਦਾ ਮੈਂ ਅਰਦਾਸ ਕਰਾਂਗਾ ਵਾਹਿਗੁਰੂ ਤੁਹਾਨੂੰ ਮੇਰੇ ਵਰਗਾ ਪੁੱਤਰ ਦੇਵੇ। ਉਸ ਪਠਾਣੀ ਨੇ ਕੀ ਆਖਿਆ? ਮੈਨੂੰ ਤੇਰੇ ਤੋਂ ਤੇਰੇ ਵਰਗਾ ਪੁੱਤਰ ਚਾਹੀਦਾ। ਹਰੀ ਸਿੰਘ ਨੂੰ ਗੁੱਸੇ ਗੁੱਸਾ ਆ ਗਿਆ, ਕਹਿੰਦਾ ਇੱਥੋਂ ਬਾਹਰ ਨਿਕਲ ਜਾ। ਪਹਿਰੇਦਾਰਾਂ ਨੂੰ ਆਖਿਆ ਬਾਹਰ ਕੱਢੋ ਉਹਨੂੰ, ਇਹ ਆਚਰਣ ਸਿੱਟਣ ਵਾਸਤੇ ਆਈ ਹੈ ਸਿੱਖ ਦਾ। ਕਿੱਡਾ ਵੱਡਾ ਆਚਰਣ ਹੋਇਆ ਹਰੀ ਸਿੰਘ ਨਲੂਏ ਦਾ। ਪਹਿਰੇਦਾਰ ਨੇ ਕਿਹਾ ਬੀਬੀ ਬਾਹਰ ਨਿਕਲ ਜਾ। ਉਹ ਬੋਲਣ ਲੱਗ ਗਈ, ਮੈਂ ਤਾਂ ਸੁਣਿਆ ਸੀ ਸਿੱਖਾਂ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਮੈਂ ਸੁਣਿਆ ਸੀ ਸਿੱਖਾਂ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਤੂੰ ਤਾਂ ਸਿੱਖਾਂ ਦਾ ਜਰਨੈਲ ਹੈ, ਮੈਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ।
ਕਹਿਣ ਲੱਗਾ ਬੀਬੀ ਅੰਦਰ ਆ ਜਾ। ਹਰੀ ਸਿੰਘ ਨਲੂਆ ਕਹਿੰਦਾ ਬੈਠ, ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਨਾ? ਕਹਿੰਦੀ ਹਾਂ। ਉਹਦੇ ਪੈਰਾਂ ਦੇ ਵਿੱਚ ਹਰੀ ਸਿੰਘ ਨਲੂਏ ਨੇ ਮੱਥਾ ਟੇਕਤਾ, ਕਹਿੰਦਾ ਅੱਜ ਤੋਂ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ। ਇਹ ਹੈ ਸਿੱਖਾਂ ਦਾ ਆਚਰਣ। ਇਸ ਕਰਕੇ ਮੈਨੂੰ ਸਿੱਖ ਹੋਣ ਤੇ ਮਾਣ ਹੈ, ਮੈਨੂੰ ਇਸ ਕਰਕੇ ਸਿੱਖ ਹੋਣ ਤੇ ਮਾਣ ਹੈ, ਸਿੱਖਾਂ ਦਾ ਆਚਰਣ। ਸਤਿਗੁਰ ਕਹਿੰਦੇ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਕਿੱਡਾ ਵੱਡਾ ਆਚਰਣ। ਕਹਿੰਦੇ ਹਮ ਲੈ ਜਾਣੋ ਪੰਥ ਉਚੇਰੇ, ਬਹੁਤ ਪੰਥ ਨੂੰ ਉੱਚਾ ਲੈ ਜਾਵਾਂਗੇ। ਅੱਜ ਦੇਖੋ ਨਾ ਦੁਨੀਆ ਦੇ ਵਿੱਚ ਕਿੱਥੇ ਅਸੀਂ ਪਹੁੰਚ ਗਏ ਹਾਂ। ਬਹੁਤ ਕਿਰਪਾ ਹੈ, ਬਹੁਤ ਵੱਡੀ ਬਖਸ਼ਿਸ਼ ਹੈ। ਉਹਨੇ ਤੱਕਰ ਚੜ੍ਹਦੀ ਕਲਾ ਦੇ ਵਿੱਚ ਰਹੋਗੇ ਜਿੰਨੇ ਤੱਕਰ ਸਤਿਗੁਰੂ ਮਹਾਰਾਜ ਦੇ ਹੁਕਮਾਂ ਨੂੰ ਅਸੀਂ ਜੀਵਨ ਦੇ ਵਿੱਚ ਪਾਲਾਂਗੇ। ਅੱਗੇ ਜਿਹੜਾ ਹੁਕਮ ਹੈ ਉਹ ਅੱਗੇ ਆਪਾਂ ਕੱਲ੍ਹ ਵਿਚਾਰਾਂਗੇ। ਸਤਿਗੁਰੂ ਕਹਿੰਦੇ ਮਾਣ ਇਸ ਗੱਲ ਦਾ ਨਹੀਂ ਕਰਨਾ, ਮਾਣ ਇਸ ਗੱਲ ਦਾ ਕਰੋ ਕਿ ਸਾਨੂੰ ਸਿੱਖ ਹੋਣ ਤੇ ਮਾਣ ਹੈ, ਸਾਡਾ ਜਨਮ ਸਿੱਖਾਂ ਦੇ ਘਰ ਹੋਇਆ। ਤੇ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਸਾਡੀ ਸਿੱਖੀ ਜਿਹੜੀ ਹੈ ਕੇਸਾਂ ਸਵਾਸਾਂ ਨਾਲ ਨਿਭ ਜਾਏ। ਮੈਂ ਜ਼ਰੂਰ ਆਪ ਜੀ ਦਾ ਇੱਕ ਮਿੰਟ ਲਵਾਂਗਾ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ। ਦੇਖੋ ਦਿਲੋਂ ਬੋਲੋਗੇ ਨਾ ਤੇ ਗੁਰੂ ਜ਼ਰੂਰ ਕਿਰਪਾ ਕਰੇਗਾ। ਕਲਗੀਆਂ ਵਾਲੇ ਪਾਤਸ਼ਾਹ ਦੀਆਂ ਅਸੀਸਾਂ ਲੈ ਰਹੇ ਹੋ, ਗੁਰੂ ਕਿਰਪਾ ਕਰੇਗਾ, ਜ਼ਰੂਰ ਬੋਲੋ ਤੇ ਸਿੱਖੀ ਨਿਭੇਗੀ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।